ਹਾਂਜੀ।
ਇਹ ਖੜੇ ਆ।
ਨਾ, ਨਾ। ਓਹੋ।
ਇਹ ਬਾਪੂ ਜੀ ਨੇ।
ਸਾਡਾ ਕੋਈ ਨਹੀਂ ਹੈ ਬੱਚੇ।
ਜੇ ਸਾਡੇ ਬਜ਼ੁਰਗ ਰੁਲ ਗਏ ਜੀ, ਸਾਡਾ ਪਿੰਡ ਖਤਮ ਹੈ।
ਇਹਦਾ ਕੰਮ ਕਰਨ ਵਾਲੇ ਹੈ ਨਹੀਂ।
ਇੱਥੋਂ ਸਟਾਰਟਿੰਗ ਕਰ।
ਜਿਹੜਾ ਇਹਨਾਂ ਦੇ ਬੇਟਾ ਹੈ, ਉਹਨਾਂ ਦੇ ਹੱਥ ਮਤਲਬ ਖਰਾਬ ਹੈ, ਮਤਲਬ ਕੋਈ ਸਾਧਨ ਨਹੀਂ ਹੈ ਇਹਨਾਂ ਕੋਲ ਕੋਈ।
ਹਾਂ, ਇੱਥੋਂ ਸਟਾਰਟਿੰਗ ਕਰੋ।
ਚੱਲ ਮਾਤਾ, ਤੈਨੂੰ ਪੈਨਸ਼ਨ ਹਰ ਮਹੀਨੇ ਮੈਂ ਦਿਆ ਕਰੂੰਗਾ, ਸਾਰਿਆਂ ਦੇ ਸਾਹਮਣੇ ਜ਼ਬਾਨ ਦੇ ਕੇ ਜਾ ਰਹੇ ਹਾਂ।
ਚਾਹੇ ਤਾਂ ਇਹਨਾਂ ਦਾ ਨਰੇਗਾ ਦੇ ਵਿੱਚ ਨਾਮ ਪੱਕਾ ਹੀ ਐਡ ਕਰਾ ਦਿਓ।
ਰਿਕਾਰਡ ਕਰ ਦਿਓ, ਨਰੇਗਾ ਆਵੇ ਨਾ ਆਵੇ, ਛੱਡ ਦੇ ਤੂੰ ਸਾਰੀਆਂ ਗੱਲਾਂ। ਪਹਿਲੇ ਮੈਨੂੰ ਦੱਸ ਤੈਨੂੰ ਤਕਲੀਫ ਕੀ ਹੈ, ਦਵਾਈ ਕਾਹਦੀ ਚਾਹੀਦੀ ਹੈ? ਕੱਲ੍ਹ ਪਹਿਲੇ ਤੁਹਾਡਾ ਦੋਨਾਂ ਦਾ ਇਲਾਜ ਕਰਾਨੇ ਆ, ਦਵਾਈ ਦਵਾਨੇ ਆ ਤੁਹਾਨੂੰ, ਉਹ ਵੀ ਕਰਾਨੇ ਆ, ਮੈਂ ਕਰਾਊਂਗਾ। ਮੈਂ ਹੁਣ ਤੇਰਾ ਦੂਜਾ ਪੁੱਤਰ ਹੈ, ਰੋਣਾ ਨਹੀਂਗਾ, ਰੋਣਾ ਨਹੀਂਗਾ, ਰੋਣਾ ਨੀਗਾ। ਮੈਂ ਹੁਣ ਤੇਰਾ ਦੂਜਾ ਪੁੱਤਰ ਹੈ, ਪਹਿਲੇ ਇਲਾਜ ਕਰਾਊਂਗਾ, ਤੈਨੂੰ ਪੈਸੇ ਪਹੁੰਚਣਗੇ ਹਰ ਮਹੀਨੇ, ਰੋਣਾ ਨਹੀਂਗਾ ਬਸ। ਜਦੋਂ ਲੋੜ ਹੋਊਗੀ ਮੈਨੂੰ ਕਿਹਾ ਕਰ ਜੋ ਚਾਹੀਦਾ ਹੈ।
ਲੋੜ ਹੀ ਹੈ ਜੀ ਇਹਨਾਂ ਨੂੰ।
ਨਹੀਂ, ਹੋ ਗਿਆ, ਹੋ ਗਿਆ, ਹੋ ਗਿਆ।
ਦੇਖੀ ਪੁੱਤ, ਅੱਧਾ ਵਿੱਚ ਨਹੀਂ ਜਾਤ ਕਹੂੰ ਕੰਮ, ਚੜ੍ਹਦੀ ਕਲਾ ਰੱਖੋ।
ਬਸ ਰੋਈਂ ਨਾ, ਰੋਣਾ ਨਹੀਂ ਹੈਗਾ। ਜੇ ਰੋਣਾ ਆਵੇ ਮੈਨੂੰ ਫੋਨ ਕਰ ਲਿਆ ਕਰ, ਰੋਣਾ ਨਹੀਂਗਾ।
ਲੰਬਾ।
ਠੀਕ ਹੈ।
ਨੰਬਰ ਲੈ ਰਹੇ ਆਪਾਂ ਮਾਤਾ।
ਨੰਬਰ ਦੋ ਹੈਗਾ ਬਾਪੂ ਫੋਨ?
ਮੈਂ ਬਾਈ ਨਾਲ।
ਮੈਂ ਇਹਨਾਂ ਦੇ ਕੋਲ ਹੀ ਰਹਿੰਦਾ ਜੀ, ਮੈਂ ਇਹਨਾਂ ਦੇ ਬਿਲਕੁਲ ਨਾਲ।
ਉਹ ਮੈਂ ਕੁਝ ਪੈਸੇ ਭਿਜਵਾਨਾ ਤੇ ਪੁੱਛੋ ਕੀ ਤਕਲੀਫ ਹੈ, ਇਲਾਜ ਕਰਾਉਂਦੇ ਆ।
ਕੋਈ ਨਹੀਂ, ਜਗਜੀਤ ਜੀ ਦਾ ਲੈ ਲਿਆ ਮੈਂ ਨੰਬਰ, ਕੋਈ ਗੱਲ ਨਹੀਂ।
ਦੋਨਾਂ ਨੂੰ ਇੱਕ ਵਾਰ ਗੱਡੀ ਭੇਜ ਦਾਂਗੇ, ਜੋ ਦਵਾਈ ਚਾਹੀਦੀ ਹੈ ਉਹ ਚਾਹੀਦਾ ਹੈ ਨਾ, ਕਰਾ ਦਾਂਗੇ। ਹਾਂ, ਨਹੀਂ, ਨਹੀਂ, ਠੀਕ ਹੈ, ਠੀਕ ਹੈ।
ਮੁੰਡੇ ਕਿੱਥੇ ਨੇ ਦੂਜੇ? ਛੋਟੂ।
ਆਹ ਬੜੀ ਵਧੀਆ ਗੱਲ ਹੈ ਤੁਹਾਡੇ ਪਿੰਡ ਦੀ, ਤੁਸੀਂ ਇਹਨਾਂ ਪਿੱਛੇ ਕਹਿ ਰਹੇ ਹੋ, ਨਹੀਂ ਤਾਂ ਲੋਕ ਆਪਣਾ ਕਹਿੰਦੇ ਆ।
ਹਾਂਜੀ, ਹਾਂਜੀ।
ਤੁਸੀਂ ਸਾਰਾ ਪਿੰਡ ਦੱਸੋ ਇਹਨਾਂ ਪਿੱਛੇ ਕਹਿ ਰਹੇ ਹੋ। ਮੈਂ ਸਲਾਮ ਹੈ ਤੁਹਾਡੇ ਪਿੰਡ ਨੂੰ ਯਾਰ, ਸਲਾਮ ਹੈ।
ਨਰੇਗਾ ਦੇ ਵਿੱਚ ਨਾਮ ਪਵਾ ਦੋ।
ਉਹ ਭਰਾ, ਨਰੇਗਾ ਦਾ ਕੋਈ ਵਾਲੀ ਵਾਰਸ ਨਹੀਂ ਹੈ, ਛੱਡੋ ਤੁਸੀਂ।
ਤੇ ਸਰ, ਹੋ ਸਕਦਾ ਸਾਡੇ ਕੋਈ ਉਰੇ, ਜਿੱਦਾਂ ਤੁਸੀਂ ਕਹਿੰਦੇ ਹੋ ਵੀ ਪਿੰਡਾਂ 'ਚ ਖੁਲਵਾਇਆ, ਸਾਡੇ ਕੋਈ ਦਵਾਈਆਂ ਵਾਲਾ ਬਣਾ ਲਓ, ਬਜ਼ੁਰਗ ਰੁਲਦੇ ਫਿਰਦੇ ਆ ਸਾਡੇ। ਇਹਦਾ ਬੇਟਾ ਉਹ ਵੀ ਬਿਮਾਰ ਹੈ, ਉਹ ਵੀ ਹਾਲਾਤ ਏਦਾਂ ਨੇ, ਉਹ ਵੀ ਲਿਜਾ ਨਹੀਂ ਸਕਦਾ।
ਕੰਮ ਨਹੀਂ ਕਰ ਸਕਦਾ।
ਪਹਿਲਾਂ ਤਾਂ ਦਵਾਈ ਦਵਾ ਕੇ ਜੋ ਇਹਨਾਂ ਨੂੰ ਦੁੱਖ ਤਕਲੀਫ ਇਲਾਜ ਕਰਾਉਂਦੇ ਆ, ਇਹਨਾਂ ਨੂੰ ਕੁਝ ਮਦਦ ਕਰਦੇ ਆ, ਇਹ ਆਪਣਾ ਸੈੱਟ ਹੋਣ, ਫਿਰ ਆਪਾਂ ਬਹਿ ਕੇ ਸਲਾਹ ਕਰਾਂਗੇ ਕਿਵੇਂ ਇਹਨਾਂ ਦਾ ਸਿਸਟਮ ਬਣਾਉਣਾ।
ਠੀਕ ਆ, ਭਾਜੀ ਦਾ ਨੰਬਰ ਮੈਂ ਲੈ ਲਿਆ ਜੀ।
ਹਾਂ, ਹਾਂ, ਹਾਂ।
ਪੁੱਤਰ ਜੀ, ਤੁਹਾਡਾ ਧੰਨਵਾਦ।
ਹਲੇ ਕਾਹਦਾ ਧੰਨਵਾਦ ਬੇਬੇ?
ਬਹੁਤ।
ਉਹ ਪੁੱਤਰਾਂ ਦਾ ਧੰਨਵਾਦ ਨਹੀਂ ਕਰੀਦਾ, ਕੋਈ ਧੰਨਵਾਦ ਨਹੀਂ, ਕੁਛ ਨਹੀਂ, ਹੱਕ ਨਾਲ ਕਹਿਣਾ ਮੈਨੂੰ ਜੋ ਹੈਗਾ। ਕਰਕੇ ਦਿਖਾਨੇ ਆ, ਗੱਲਾਂ ਨਹੀਂ ਮਾਰਾਂਗੇ, ਕਰਕੇ ਦਿਖਾਵਾਂਗੇ। ਮਿਹਰਬਾਨੀ, ਮਿਹਰਬਾਨੀ।
ਕੋਈ ਗੱਲ ਨਹੀਂ ਸਰ।
ਮਿਹਰਬਾਨੀ।